ਹਾਂਜੀ ਦੋਸਤੋ, ਮੈਂ Aman Mansa Wala ਜੀ। ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹੋਏ ਆ। ਬਹੁਤੇ ਭਰਾਵਾਂ ਦੇ ਕੀ ਹੁੰਦੇ ਆ, ਫੋਨ ਕਾਲ ਆਉਂਦੇ ਆ, ਬਾਈ ਜੀ ਬੱਕਰੀਆਂ ਦੀਆਂ ਵੀਡੀਓ ਲੈ ਕੇ ਆਇਓ। ਅੱਜ ਤੁਹਾਡੇ ਲਈ ਸਪੈਸ਼ਲ ਤੁੰਗਾਂ ਵਾਲੀ ਮੰਡੀ ਤੇ ਗਏ ਹੋਏ ਆ, ਜਿਹੜੀ ਕਿ ਹਰ ਵੀਰਵਾਰ ਹਰ ਵੀਰਵਾਰ ਮੰਡੀ ਲੱਗਦੀ ਹੈ ਜੀ ਤੁੰਗਾਂ ਵਾਲੀ। ਅੱਜ ਆਪਾਂ ਉਸ ਪਾਲੀ ਦੀ ਗੱਲ ਕਰਦੇ ਆ ਜਿਨ੍ਹਾਂ ਦਾ ਨਾਮੀ ਨਾਂ ਗਾ। ਅੱਜ ਆਪਾਂ ਚਰਨਾ ਬਾਈ ਆਪਣਾ ਮੰਡੀ ਹੈ, ਮੰਡੀ ਤੇ ਪਸ਼ੂ ਲੈ ਕੇ ਆਇਆ ਆਪਦੇ ਮਾਲ। ਚਰਨੇ ਬਾਈ ਨਾਲ ਮਿਲ ਕੇ ਆਪਾਂ ਗੱਲਬਾਤ ਸੁਣਦੇ ਆ ਤੇ ਥੋੜੀ ਜਿਹੀ ਜਾਣਕਾਰੀ ਵੀ ਦਿੰਦੇ ਆ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰ ਦਿਓ। ਚਰਨੇ ਬਾਈ ਨੂੰ ਮਿਲਾਉਣੇ ਆ। ਲੈ ਚਰਨੇ ਖੜੀ ਬਾਈ ਇੱਥੇ, ਬਸ ਇੱਥੇ ਹੀ ਖੜ ਜਾ ਬਾਈ। ਦੋਸਤੋ, ਜਿਵੇਂ ਤੁਹਾਨੂੰ ਆਪਾਂ ਅੱਜ ਤੁੰਗ ਵਾਲੀ ਮੰਡੀ ਤੇ ਆਏ ਸੀਗੇ ਜੀ, ਤੁੰਗ ਵਾਲੀ ਮੰਡੀ ਤੇ ਆਪਾਂ ਨੂੰ ਬਾਈ ਚਰਨਾ ਮਿਲਿਆ। ਚਰਨਾ ਬਾਈ ਦੇਖੋ, ਨੰਬਰ ਇੱਕ ਤਾਂ ਕੁਆਲਿਟੀ ਇਹਨਾਂ ਕੋਲ ਇੱਕ ਨੰਬਰ ਹੁੰਦੀ ਹੈ। ਜੇ ਬੱਕਰੇ ਬੱਕਰੀਆਂ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਨਵੇਂ ਭਰਾ ਆਪਣੇ ਕੰਮ ਕਰਨਾ ਚਾਹੁੰਦੇ ਆ ਤਾਂ ਚਰਨੇ ਬਾਈ ਨਾਲ ਆਪਾਂ ਜ਼ਰੂਰ ਮਿਲ ਕੇ। ਚਰਨੇ ਬਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਹ ਲਾ ਲਈਏ ਦੋ ਕੁ ਮਿੰਟ ਮੈਕ ਬਾਈ, ਤੁਹਾਡੇ ਦੋ ਕੁ ਮਿੰਟ ਦੀ ਗੱਲ ਕਰੀਏ ਆਪਾਂ।
ਲਾਓ ਜੀ ਲਾਓ ਵੀਰੇ। ਬਿਲਕੁਲ ਜੀ ਬਾਈ ਜੀ, ਜਾਂ ਦਸ ਮਿੰਟਾਂ ਦੀ ਕਰੋ ਜੀ।
ਚਰਨੇ ਬਾਈ, ਪਹਿਲਾਂ ਤਾਂ ਤੁਹਾਡਾ ਪਿੰਡ?
ਆਪਣਾ ਪਿੰਡ ਵੀਰੇ ਪਟਿਆਲਾ ਜ਼ਿਲ੍ਹਾ ਸਮਾਣਾ ਕੋਲੇ ਪਿੰਡ ਆ ਵੀਰੇ, ਸੌਂਦੇ ਵਾਲਾ ਰਾਜਗੜ੍ਹ।
ਠੀਕ ਹੈ ਬਾਈ।
ਹਾਂਜੀ।
ਜੇ ਮੈਂ ਗੱਲਬਾਤ ਕਰਾਂ ਚਰਨੇ, ਕਿਸ ਕਿੰਨੀ ਉਮਰ ਹੋ ਗਿਆ ਬਾਈ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਂ ਵੀਰੇ ਦੇਖੋ ਗਰੀਬੀ ਬਹੁਤ ਜ਼ਿਆਦਾ ਸੀਗੀ, ਸਾਰਾ ਮੈਂ ਬਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਇਹ ਚੀਜ਼ ਦੇ ਵਿੱਚ ਵੜਿਆ, ਪੜ੍ਹਿਆ ਮੈਂ ਬਿਲਕੁਲ ਵੀ ਨਹੀਂ ਹੋਇਆ।
ਠੀਕ ਹੈ ਬਾਈ।
ਹਾਂਜੀ ਹਾਂ।
ਅੱਛਾ, ਵੀ ਪੜ੍ਹਾਈ ਦੇ ਵਿੱਚ ਕੋਈ ਨਹੀਂ ਸੀ?
ਪੜ੍ਹਾਈ ਦੇ ਵਿੱਚ ਵੀਰੇ ਨਹੀਂ ਲੱਗਿਆ ਗਿਆ ਗਰੀਬੀ ਦੇ ਵਿੱਚ, ਬਾਕੀ ਇਹਨਾਂ ਵਿੱਚ ਹੀ ਆਪਣੀ ਪੜ੍ਹਾਈ ਹੋਣ ਲੱਗ ਰਹੀ ਹੈ ਵੀਰੇ ਹੁਣ।
ਤੇ ਚਰਨੇ ਮੈਂ ਇੱਕ ਦੋ ਗੱਲ ਹੋਰ ਪੁੱਛਾਂ ਬਾਈ, ਪਹਿਲਾਂ ਪਰਿਵਾਰ ਤੋਂ ਕੰਮ ਸੀ ਜਾਂ ਤੁਹਾਡੇ ਆਉਣ ਤੇ ਹੋਇਆ?
ਨਹੀਂ ਜੀ, ਆਪਣੇ ਪਹਿਲੇ ਸ਼ੁਰੂ ਤੋਂ ਹੀ ਦਾਦੇ ਪੜਦਾਦਿਆਂ ਤੋਂ ਆਪਣੀ ਪੀੜ੍ਹੀ ਚੱਲਦੀ ਆਉਂਦੀ ਹੈ ਇਹ ਚੀਜ਼ ਦੇ ਵਿੱਚ ਬਾਈ ਜੀ।
ਬਾਈ ਜੇ ਮੈਂ ਗੱਲ ਕਰਾਂ ਪੀੜ੍ਹੀ ਦੀ, ਜਾਂ ਕਿੰਨੀ ਪੀੜ੍ਹੀ ਚ ਵਗ ਇਹ ਕੰਮ?
ਇਹ ਕੰਮ ਆਪਣਾ ਚੌਥੀ ਪੀੜ੍ਹੀ 'ਚ ਆ ਗਿਆ ਵੀਰੇ।
ਲਓ ਜੀ ਦੋਸਤੋ, ਚਰਨੇ ਬਾਈ ਨੂੰ ਮਿਲੇ ਸੀ, ਕਹਿੰਦੇ ਚੌਥੇ ਪੀੜ੍ਹੀ ਦਾ ਕੰਮ ਆ ਬਾਈ ਦਾ।
ਹਾਂਜੀ
ਤੇ ਚਰਨੇ ਮੈਂ ਮੰਨ ਕੇ ਚਲੋ ਹਰੇਕ ਅੱਜ ਬੱਕਰੀ ਫਾਰਮ ਆ ਜਾਂ ਬੱਕਰੀ ਦੀ ਗੱਲ ਕਰਦਾ, ਚਰਨੇ ਜੇ ਨਵੇਂ ਭਰਾ ਆਪਣਾ ਕੰਮ ਕਰਨਾ ਚਾਹੁੰਦੇ ਨੇ, ਉਹ ਕੀ ਸਲਾਹ ਦਿਓਗੇ ਤੁਸੀਂ?
ਬਿਲਕੁਲ ਜੀ। ਨਵੇਂ ਭਾਈਆਂ ਦਾ ਵੀਰੇ ਆਪਣੀ ਪਹਿਲੇ ਨੰਬਰ 'ਚ ਤਾਂ ਇਹ ਗੱਲ ਆ ਵੀ ਨਵਾਂ ਜਾਨਵਰ ਲਓ ਪਹਿਲੇ ਦੂਜੇ ਸੂਏ।
ਠੀਕ ਹੈ ਬਾਈ।
ਦੂਜੇ ਨੰਬਰ ਦੇ ਵਿੱਚ ਵੀਰੇ ਘੱਟ ਰੇਟ ਤੇ ਕੰਮ ਸਟਾਰਟ ਕਰੋ, ਘੱਟ ਜਾਨਵਰਾਂ ਤੋਂ, ਜਿਹਦੇ 'ਚ ਵੀਹ ਦੀ ਗੁੰਜਾਇਸ਼ ਆ ਬਈ ਦਸ ਜਾਨਵਰਾਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਆ।
ਠੀਕ ਹੈ ਜੀ। ਕਿ ਵੱਡੇ ਕੰਮ ਤੇ ਬਾਈ ਫਿਰ ਆਇਆ ਨਾ ਬਹੁਤ ਪ੍ਰਬੰਧ ਵੀ।
ਵੱਡੇ ਕੰਮ ਦੇ ਵਿੱਚ ਕਈ ਵਾਰੀ ਆਪਣੀ ਘਰ ਦੀ ਹੋਈ ਸੈਟਿੰਗ ਨਹੀਂ ਆਉਂਦੀ ਬਾਈ, ਕਈ ਵਾਰੀ ਆਪਾਂ ਕਿਸੇ ਦੀ ਉਂਗਲੀ ਮਗਰ ਲੱਗ ਜਾਂਦੇ ਆਗੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਆਪਾਂ ਨੇ ਕੰਮ ਸਟਾਰਟ ਕਰਨਾ ਵੀਰੇ ਆਪਦਾ ਮਨ ਪੱਥਰ ਬਣਾਉਣਾ ਪੈਂਦਾ।
ਮਨ ਪੱਥਰ ਬਣਾਉਣਾ ਪੈਂਦਾ।
ਠੀਕ ਆ ਜੀ।
ਹਾਂਜੀ।
ਕਈ ਵਾਰੀ ਆਪਾਂ ਇਹੋ ਜਿਹੇ ਬੰਦੇ ਦੇਖੇ ਨੇ ਵੀਰੇ, ਜਾਨਵਰ ਲੈ ਲੈਂਦੇ ਨੇ, ਉਹਨਾਂ ਦੀ ਗੌਰ ਨਹੀਂ ਕਰਦੇ।
ਚਰਨੇ ਇੱਕ ਹੋਰ ਗੱਲ ਮੈਂ ਪੁੱਛਾਂ, ਜਿਵੇਂ ਹੁਣ ਮੰਨ ਕੇ ਚੱਲੋ ਨਵੇਂ ਫਾਰਮ ਆਪਦੇ ਆਪਣੇ ਆਪ ਦਾ ਆਪ ਕੰਮ ਕਰਦੇ ਆ, ਉਹ ਮੈਂ ਬਹੁਤ ਫੇਲ ਹੁੰਦੇ ਦੇਖਿਆ, ਇਹਦੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰੇ, ਇਹ ਜਿਹੜੇ ਫੇਲ ਹੁੰਦੇ ਨੇ ਨਾ, ਤੁਹਾਨੂੰ ਮੈਂ ਪਹਿਲਾਂ ਸ਼ੁਰੂ ਤੋਂ ਗੱਲ ਸੁਣਾ ਕੇ, ਕਈ ਵਾਰੀ ਅੱਜ ਮੰਨ ਕੇ ਚੱਲੋ ਵੀ ਸਾਡੀ ਇਹ ਪੱਠ ਦਸ ਹਜ਼ਾਰ ਦੀ ਆ ਵੀਰੇ, ਦੇਤੀ ਆਪਾਂ ਇਹ ਅਠਾਰਾਂ ਹਜ਼ਾਰ ਦੀ।
ਠੀਕ ਹੈ ਜੀ।
ਠੀਕ ਆ ਜੀ, ਅੱਠ ਹਜ਼ਾਰ ਤਾਂ ਬਾਈ ਜੀ ਅੱਜ ਹੀ ਮਹਿੰਗੀ ਹੋ ਗਈ, ਉਹ ਫਾਰਮ ਵਾਲਾ ਫਿਰ ਕਾਮਯਾਬ ਨਹੀਂ ਹੁੰਦਾ ਬਾਈ।
ਠੀਕ ਹੈ ਬਾਈ। ਠੀਕ ਹੈ ਜੀ। ਅੱਛਾ ਜੀ, ਅੱਛਾ।
ਜੇ ਅੱਜ ਆਪਾਂ ਇਹਨੂੰ ਦਸ ਦੀ ਲਵਾਂਗੇ ਨਾ, ਫਿਰ ਆਪਾਂ ਕਾਮਯਾਬ ਹੋਵਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੀ, ਅੱਠ ਹਜ਼ਾਰ ਰੁਪਇਆ ਤਾਂ ਆਪਾਂ ਅੱਜ ਹੀ ਮਹਿੰਗੀ ਲੈ ਲਈ। ਇਹ ਅਣਜਾਣ ਬੰਦੇ ਵੀਰੇ ਬਹੁਤ ਫਸ ਜਾਂਦੇ ਨੇਗੇ, ਉਹ ਫੇਲ ਹੁੰਦੇ ਨੇ ਵੀਰੇ।
ਠੀਕ ਹੈ ਜੀ। ਤੇ ਚਰਨੇ ਜੇ ਚਰਨੇ ਮੈਂ ਗੱਲਬਾਤ ਕਰਾਂ ਵੀ ਨਵੇਂ ਫਾਰਮ ਤੇ ਇੱਕ ਕੁਆਲਿਟੀ ਦੀ ਗੱਲ ਕਰਦੇ ਆ ਨਵੇਂ, ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜਿਹੜੀ ਕੁਆਲਿਟੀ ਆ ਵੀਰੇ ਜਾਨਵਰ, ਇਹ ਵੀ ਨਾ ਦੇਖੋ ਵੀ ਆਪਾਂ ਨੇ ਅੱਜ ਫੁੱਲ ਕੁਆਲਿਟੀ ਦੀ ਕੰਮ ਕਰਨਾ ਆ।
ਠੀਕ ਹੈ ਜੀ।
ਜਿਹੜੀ ਫੁੱਲ ਕੁਆਲਿਟੀ ਆ ਵੀਰੇ, ਉਹ ਧੀਂਗ ਤੋਂ ਧੀਂਗ ਹੋ ਗਈ।
ਅੱਛਾ ਜੀ।
ਠੀਕ ਆ ਜੀ ਗੱਲ।
ਅੱਛਾ,
ਜਿਹੜੀ ਦੁਨੀਆ ਅੱਜ ਕੱਲ ਵੀਰੇ ਧੀਂਗ ਤੋਂ ਧੀਂਗ ਪਈ ਆ, ਆਪਾਂ ਇਹ ਨਹੀਂ ਗੱਲ ਕਹਿੰਦੇ।
ਠੀਕ ਹੈ ਜੀ।
ਬੱਕਰੀਆਂ ਲੱਖਾਂ 'ਚ ਵੀ ਆ ਗਈਆਂ, ਦੋ ਲੱਖਾਂ 'ਚ ਵੀ ਆ ਗਈਆਂ ਬਾਈ।
ਠੀਕ ਹੈ ਜੀ।
ਠੀਕ ਆ ਜੀ। ਘੱਟ ਤੋਂ ਘੱਟ ਕੰਮ ਵੀਰੇ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਪੱਚੀ ਹਜ਼ਾਰ ਤੱਕ ਸਟਾਰਟ ਕਰਨਾ ਚਾਹੀਦਾ।
ਸਟਾਰਟਿੰਗ ਕਰੇ ਵੀ ਮੰਨ ਕੇ ਚੱਲੋ, ਕਹਿਣ ਦਾ ਭਾਵ ਨਵਾਂ ਜਿਹੜਾ ਫਾਰਮ ਆ ਉਹ ਪੰਜ ਸੱਤ ਬੱਕਰੀਆਂ ਦੇ ਕੰਮ ਸ਼ੁਰੂ ਕਰੇ।
ਬਿਲਕੁਲ ਜੀ, ਹਾਂਜੀ ਬਿਲਕੁਲ ਜੀ ਬਿਲਕੁਲ। ਵਾਹ ਜੀ ਵਾਹ ਜੀ, ਬਸ ਨਵਾਂ ਜਾਨਵਰ ਲਓ ਵੀਰੇ, ਨਵੇਂ ਜਾਨਵਰ ਦੇ ਵਿੱਚ ਆਪਾਂ ਨੂੰ ਮਾਰ ਨਹੀਂ ਪੈਂਦੀ ਵੀਰੇ।
ਅੱਛਾ ਜੀ, ਅੱਛਾ, ਠੀਕ ਹੈ ਬਾਈ।
ਕਈ ਵਾਰੀ ਹੁੰਦਾ ਵੀਰੇ ਬੱਕਰੀ ਆਪਾਂ ਦੇਖ ਲੈਂਦੇ ਹਾਂ ਚੰਗੀ ਜਾਨ ਵਾਲੀ, ਲੈ ਲੈਂਦੇ ਆ ਪੱਕੀ, ਉਹ ਆਪਣੇ ਘਰੇ ਜਾ ਕੇ ਕਾਮਯਾਬ ਹੀ ਨਹੀਂ ਹੁੰਦੀ ਹੈਗੀ।
ਅੱਛਾ ਜੀ, ਅੱਛਾ, ਠੀਕ ਹੈ ਜੀ। ਠੀਕ ਹੈ ਬਾਈ।
ਠੀਕ ਆ ਜੀ,
ਲਓ ਜੀ ਦੋਸਤੋ, ਜਿਵੇਂ ਚਰਨੇ ਬਾਈ ਨੇ ਦੱਸਿਆ, ਸਾਰੀ ਗੱਲਬਾਤ ਲੱਗੀ, ਨਵੇਂ ਮੈਸੇਜ ਰਾਹੇ ਜਿਹੜੇ ਆਪਣੇ ਨਵੇਂ ਪਾਲੀ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਆਪਣੇ ਭਰਾ।
ਬਿਲਕੁਲ ਜੀ।
ਤੇ ਚਰਨੇ, ਇੱਕ ਤਾਂ ਬਾਈ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲੋ ਕਿਉਂਕਿ।
ਹਾਂਜੀ, ਆਪਣਾ ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ ਜੀ।
ਲਓ ਜੀ ਦੋਸਤੋ, ਚਰਨੇ ਬਾਈ ਦਾ ਨੰਬਰ ਵੀ ਦੇਤਾ, ਤੁਸੀਂ ਫੋਨ ਤੇ ਬਾਈ ਨਾਲ ਜਦੋਂ ਵੀ ਸਲਾਹ ਲੈ ਸਕਦੇ ਹੋ ਬਾਈ।
ਬਿਲਕੁਲ ਜੀ ਬਾਈ ਜੀ, ਚੌਵੀ ਘੰਟੇ ਫੋਨ ਚੱਲੂਗਾ ਬਾਈ।
ਚੌਵੀ ਘੰਟੇ ਖੁੱਲਾ ਬਾਈ ਜੀ। ਤੇ ਤੁੰਗ ਵਾਲੀ ਮੰਡੀ, ਹਰ ਮੰਡੀ ਆਉਣੇ ਬਾਈ ਇੱਥੇ, ਹਰ ਮੰਡੀ ਤੇ ਆਪਦਾ ਮਾਲ ਲੈ ਕੇ।
ਹਾਂਜੀ, ਹਰ ਮੰਡੀ ਆਉਂਦੇ ਆ ਬਾਈ ਜੀ। ਹਾਂ ਜੀ, ਇੱਕ ਇੰਗ ਮੰਡੀ ਆ ਬਾਈ ਆਪਣੀ ਪੰਜਾਬ ਦੀ,
ਠੀਕ ਹੈ ਜੀ। ਦੋਸਤੋ, ਜੇ ਤੁੰਗ ਵਾਲੀ ਮੰਡੀ ਦੀ ਗੱਲ ਕਰੀਏ, ਕਹਿੰਦੇ ਵੀ ਪੰਜਾਬ ਦੇ ਵਿੱਚੋਂ ਕਿੰਗ ਮੰਡੀ ਮੰਨੀ ਜਾਂਦੀ ਹੈ ਜੀ ਤੁੰਗ ਵਾਲੀ ਮੰਡੀ ਪਹਿਲੇ ਨੰਬਰ ਤੇ।
ਪਹਿਲੇ ਨੰਬਰਾਂ 'ਚ ਆ ਬਾਈ ਜੀ।
ਚਰਨੇ, ਕਿੰਨਾ ਚਿਰ ਹੋ ਗਿਆ ਮੰਡੀ ਤੇ ਆਉਂਦਿਆਂ ਨੂੰ?
ਹਾਂਜੀ ਹਾਂਜੀ, ਮੈਂ ਤਾਂ ਬਾਈ ਜੀ ਮੈਨੂੰ ਲੱਗਦਾ ਵੀ ਜਦੋਂ ਦੀ ਸ਼ੁਰੂ ਹੋਈ ਆ ਇਹ ਮੰਡੀ, ਮੈਨੂੰ ਜਦੋਂ ਤਾਂ ਨਹੀਂ ਸੀ ਪਤਾ ਹੈਗਾ ਬਾਈ ਜੀ ਇਹ ਮੰਡੀ ਬਾਰੇ, ਦੋ ਚਾਰ ਮੰਡੀਆਂ ਦਾ ਨਹੀਂ ਪਤਾ ਲੱਗਿਆ, ਮੈਂ ਸ਼ੁਰੂ ਤੋਂ ਹੀ ਇਹ ਮੰਡੀ ਤੇ ਆਉਣ ਲੱਗ ਰਿਹਾ ਬਾਈ ਜੀ।
ਠੀਕ ਹੈ ਜੀ। ਠੀਕ ਹੈ ਚਰਨੇ। ਠੀਕ ਹੈ ਬਾਈ, ਠੀਕ ਹੈ।
ਕੋਈ ਕੰਮ ਨਿਕਲਿਆ ਹੋਵੇ ਬਾਈ ਦਾ ਕਹਿਣਾ ਕਿ ਨਹੀਂ, ਮੈਂ ਹਰ ਮੰਡੀ ਤੇ ਪਹੁੰਚਣਾ, ਇੱਥੇ ਜਾਣਾ ਹੀ ਜਾਣਾ ਬਾਈ ਜੀ, ਪੱਕਾ ਵੀਰੇ ਪੱਕਾ।
ਅੱਛਾ, ਵੇਟ ਹੁੰਦੀ ਹੈ ਵੀ ਵੀਰਵਾਰ ਨੂੰ ਜਾਣਾ ਹੀ ਜਾਣਾ। ਠੀਕ ਹੈ ਜੀ, ਠੀਕ। ਤੇ ਕਿੰਨਾ ਕੁ ਮਾਲ ਲੈ ਕੇ ਆਉਂਦੇ ਹੋ ਬਾਈ ਤੁਸੀਂ?
ਮਾਲ ਬਾਈ ਅੱਜ ਆਪਣੇ ਕੋਲ ਅਠਾਈ ਉਨੱਤੀ ਨਗ ਸੀ, ਜਿਹਦੇ ਵਿੱਚੋਂ ਮੈਂ ਦਸ ਬਾਰਾਂ ਨਗ ਵੇਚ ਚੁੱਕਿਆ, ਬਾਕੀ ਆ ਮਾਲ ਤੁਹਾਡੇ ਸਾਹਮਣੇ ਹੀ ਬੈਠਿਆ ਬਾਈ।
ਚਰਨੇ, ਤੁਹਾਡੇ ਕੋਲੇ ਮਾਲ ਹੀ ਸਿਰੇ ਵਧੀਆ ਕੁਆਲਿਟੀ ਦਾ ਹੁੰਦਾ ਬਾਈ।
ਬਸ ਆਪਣੇ ਕੋਲੇ ਪਹਿਲੇ ਨੰਬਰ 'ਚ ਤਾਂ ਬਾਈ ਨਵਾਂ ਮਾਲ ਖਰੀਦਦੇ ਆ ਆਪਾਂ, ਨਵੀਆਂ ਪੱਠਾਂ ਹੀ ਖਰੀਦਦੇ ਆ ਬਾਈ, ਪਹਿਲੇ ਦੂਜੇ ਸੂਈ ਜਾਨਵਰ ਖਰੀਦਣਾ ਬਾਈ ਜੀ ਆਪਾਂ ਨੇ।
ਠੀਕ ਹੈ ਜੀ। ਅੱਛਾ ਜੀ।
ਅੱਜ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਜਾਨਵਰ ਵੀਰੇ ਨਵੇਂ ਨੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਆ ਦੇਖੋ ਸਾਰੀਆਂ ਪੱਠਾਂ ਨੇ ਬਾਈ ਨਵੀਆਂ, ਦੇਖ ਸਕਦੇ ਹੋ ਜੀ।
ਅੱਛਾ ਜੀ, ਅੱਛਾ, ਠੀਕ ਹੈ ਚਰਨੇ। ਅੱਛਾ ਬਾਈ, ਅੱਛਾ।
ਆ ਦੇਖੋ ਜੀ,
ਲਓ ਜੀ ਦੋਸਤੋ ਤੁਹਾਨੂੰ।
ਹਾਂਜੀ ਸਾਰੇ ਜਾਨਵਰ ਨਵੇਂ ਹੀ ਮਿਲਣਗੇ ਬਾਈ ਜੀ ਆਪਣੇ ਕੋਲੋਂ। ਕੋਈ ਤੁਹਾਨੂੰ ਜਿਹੜੀ ਮਰਜ਼ੀ ਬੱਕਰੀ ਦਾ ਕਹੋਗੇ ਦੰਦ ਪੜ ਦਾਂਗੇ, ਜਿਹੜੀ ਬੱਕਰੀ ਤੁਹਾਨੂੰ ਵੱਡੀ ਲੱਗਦੀ ਆ ਬਿਲਕੁਲ ਨਵੀਂ ਮਿਲੂਗੀ ਵੀਰੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ,
ਲਓ ਜੀ ਦੋਸਤੋ, ਅੱਜ ਚਰਨਾ ਬਾਈ ਸੀਗਾ ਜੀ, ਚਰਨਾ ਬਾਈ ਆਪਣੇ ਨਾਲ ਤੁੰਗ ਵਾਲੀ ਮੰਡੀ ਤੇ ਸੀਗਾ। ਤੇ ਨਵੇਂ ਜਿਹੜੇ ਫਾਰਮਰ ਨੇ, ਬਾਈ ਦਾ ਨੰਬਰ ਵੀ ਸਕਰੀਨ ਤੇ ਚਲਾਉਂਗਾ, ਤੁਸੀਂ ਬਾਈ ਨਾਲ ਮਿਲ ਕੇ ਵੀ ਗੱਲਬਾਤ ਕਰ ਸਕਦੇ ਹੋ। ਤੁੰਗ ਵਾਲੀ ਮੰਡੀ ਤੇ ਆਉਂਦੇ ਆ, ਕਹਿੰਦੇ ਵੀ ਵੀਰਵਾਰ ਦੀ ਤੁੰਗ ਵਾਲੀ ਮੰਡੀ ਦੀ ਕਿੰਗ ਮੰਡੀ ਆ ਜੀ। ਬਾਈ ਆਪਣੇ ਮੰਨ ਕੇ ਚਲੋ ਇੱਥੇ ਅੱਛਾ ਸੇਲ ਵੀ ਹੋ ਜਾਂਦਾ, ਇੱਥੋਂ ਖਰੀਦ ਵੀ ਲੈਣਾ ਮਾਲ।
ਬਿਲਕੁਲ ਜੀ ਬਾਈ ਜੀ, ਹਰ ਕੰਮ ਹੀ ਰੋਜ਼ ਦੇ ਨੇ ਵੀਰੇ। ਹੁਣ ਆਪਾਂ ਮੰਡੀਆਂ 'ਚ ਹੀ ਰਹਿੰਦੇ ਆ, ਮੰਨ ਕੇ ਚੱਲੋ ਤੁਸੀਂ ਮੰਡੀਆਂ ਦਾ ਮਾਲ ਮੰਡੀਆਂ 'ਚ ਹੀ ਭੁਗਤਾਉਂਦੇ ਆ ਵੀਰੇ, ਘਰੇ ਵੀ ਆਪਣਾ ਬਹੁਤ ਵਧੀਆ ਮਾਲ ਵਿਕਦਾ।
ਠੀਕ ਹੈ ਬਾਈ, ਠੀਕ ਹੈ। ਅੱਛਾ, ਘਰੇ ਵੀ ਹੁੰਦਾ।
ਹਾਂਜੀ ਹਾਂਜੀ,
ਜੇ ਚਰਨੇ ਤੁਹਾਡੇ ਨਾਲ ਮੰਨ ਕੇ ਘਰੇ ਕੋਈ ਕੰਟੈਕਟ ਦੇ ਵਿੱਚ ਆਵੇ ਬਾਈ, ਤੇ ਲੋਕੇਸ਼ਨ ਤੁਹਾਡੀ ਮਾੜੀ ਜਿਹੀ ਹੋਰ ਦੱਸਿਓ, ਪਿੰਡ ਤੁਹਾਡਾ?
ਘਰੋਂ ਵੀ ਮਾਲ ਦਵਾਂਗੇ ਵੀਰੇ। ਪਿੰਡ ਆਪਣਾ ਵੀਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਗਿਆ, ਸਮਾਣੇ ਦੇ ਨਾਲ ਪਿੰਡ ਆ ਵੀਰੇ, ਸੌਂਦੇ ਵਾਲਾ ਰਾਜਗੜ੍ਹ।
ਸੌਂਦੇ ਵਾਲਾ ਰਾਜਗੜ੍ਹ ਪਿੰਡ ਹੈ ਜੀ।
ਹਾਂਜੀ, ਪਾਤੜਾਂ ਸਮਾਣਾ ਵੀਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਰਨੇ ਬਾਈ, ਤੁਹਾਨੂੰ ਮਿਲੇ ਮੰਡੀ ਤੇ ਬਹੁਤ ਸਾਨੂੰ ਖੁਸ਼ੀ ਹੋਈ, ਤੁਹਾਡਾ ਸਭ ਤੋਂ ਬਹੁਤ ਧੰਨਵਾਦ ਬਾਈ।
ਚਲੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ, ਜਿਹੜਾ ਇੰਨਾ ਸਮਾਂ ਕੱਢ ਕੇ ਸਾਡੇ ਇੱਕ ਨਿਮਾਣੇ ਜਿਹੇ ਬੰਦਿਆਂ ਕੋਲੇ।
ਹਾਂਜੀ ਹਾਂਜੀ ਦੋਸਤੋ, ਅਕਸਰ ਹੀ ਆਪਾਂ ਕੀ ਕਰਦੇ ਆ, ਕੋਈ ਕਿੱਤਾ ਕਿੱਤਾ ਕਰਦੇ ਹੁੰਨੇ ਆ। ਜਿਵੇਂ ਕਿ ਮੰਨ ਕੇ ਚੱਲੋ ਦੋ ਚਾਰ ਸਾਲ ਦਾ ਕਰੇਜ਼ ਚੱਲਿਆ ਹੋਇਆ ਬੱਕਰੀ ਪਾਲਣ ਦਾ। ਕਈ ਫਾਰਮਰ ਕੀ ਹੁੰਦੇ ਨੇ, ਨਵੀਆਂ ਇੱਕ ਦੂਜੇ ਦੀਆਂ ਵੀਡੀਓ ਦੇਖ ਕੇ ਆਪਾਂ ਗੱਲਬਾਤ ਬੱਕਰੀਆਂ ਖਰੀਦ ਲੈਂਦੇ ਹੋ, ਪਰ ਉੱਥੇ ਘਾਟਾ ਵੀ ਪੈ ਜਾਂਦਾ। ਸਿੱਖ ਕੇ ਕੰਮ ਸ਼ੁਰੂ ਕਰਿਓ। ਆਪਣੀ ਵੀਡੀਓ ਵਧੀਆ ਲੱਗੀ, Aman Mansa Wala ਚੈਨਲ ਸਬਸਕ੍ਰਾਈਬ ਕਰੋ YouTube ਤੇ, Instagram ਤੇ, Facebook ਜੀ। ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੇ ਆ। ਇੱਥੇ ਪਹੁੰਚਣ ਦੇ ਸਾਰਿਆਂ ਦਾ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, welcome. ਬਾ ਕੱਟ।